ਇਹ ਨਾ ਪਿਛਲੇ ਦਿਨੀਂ ਦੋ ਵਾਕਿਏ ਹੋਏ ਸੀ। ਇੱਕ ਤੇ ਰਾਮਾ ਥਾਣੇ 'ਚ ਹੋਇਆ ਸੀ। ਇਹ ਪਰਚਾ ਤੇ 23 ਤਰੀਕ ਨੂੰ ਆਪਾਂ ਦਰਜ ਕੀਤਾ ਸੀ ਉੱਥੇ ਰਾਮੇ 'ਚ, ਸੈਕਸ਼ਨ 197(1) ਤੇ, ਜਿਹੜਾ Punjab Prevention of Defacement Property Act ਹੈਗਾ। ਵਕੂਆ ਸੀ 19 ਤੇ 20 ਦੀ ਰਾਤ ਦਾ, ਕਿਉਂਕਿ ਥੋੜਾ ਆਪਾਂ ਨੂੰ ਲੇਟ ਪਤਾ ਲੱਗਾ ਸੀ ਤੇ ਜੋ ਵੀ ਪਤਾ ਲੱਗਾ ਤੁਰੰਤ FIR ਦਰਜ ਕੀਤੀ। ਉਹ ਤੇ ਸਕੂਲ ਦੇ ਮਾਨਾ ਵਾਲਾ ਪਿੰਡ ਜਿਹੜਾ ਹੈਗਾ ਤੇ ਸਕੂਲ ਦੀ ਕੰਧ ਤੇ ਖਾਲਿਸਤਾਨ ਦੇ ਨਾਅਰੇ ਲਿਖੇ ਗਏ ਸਨ। ਇਸੇ ਤਰ੍ਹਾਂ ਹੀ ਆਪਣਾ ਜਿਹੜਾ ਕੁਝ ਦਿਨ ਪਹਿਲਾਂ ਆਪਣੇ 27 ਤਰੀਕ ਨੂੰ ਇੱਕ ਅਸੀਂ ਪਰਚਾ ਦਰਜ ਕੀਤਾ ਸੀ ਆਪਣੇ ਨਈਆਂ ਵਾਲੇ ਥਾਣੇ ਦੇ ਵਿੱਚ। ਸੇਮ ਹੀ ਖਾਲਿਸਤਾਨ ਦੇ ਜਿਹੜੇ ਹੈਗੇ ਆ ਸਮਰਥਨ ਵਾਲੇ ਉਹ ਨਾਅਰੇ ਲਿਖੇ ਗਏ ਸੀ ਕਿ ਜਿਹੜਾ ਆਪਣਾ ਕੇਵੀ ਹੁੰਦਾ ਹੈ, ਕੇਂਦਰੀ ਵਿਦਿਆਲਿਆ, ਉਹਦੀ ਕੰਧ ਤੇ। ਟੂ ਬਿਗਿਨ ਵਿਦ ਦੋਵੇਂ ਜਿਹੜੇ ਪਰਚੇ ਅਗਿਆਤ ਬੰਦਿਆਂ ਤੇ ਹੀ ਦਰਜ ਹੋਏ ਸਨ। ਫਿਰ ਉਦੋਂ ਤੋਂ ਹੀ ਸਾਡੀ ਜ਼ਿਲ੍ਹਾ ਪੁਲਿਸ ਦੀਆਂ ਟੀਮਾਂ ਤੇ ਕਾਊਂਟਰ ਇੰਟੈਲੀਜੈਂਸ ਦੀਆਂ ਟੀਮਾਂ ਲੱਗੀਆਂ ਹੋਈਆਂ ਸਨ, ਕਿਉਂਕਿ ਹੇਠ ਉੱਤੇ ਦੋ ਹੋ ਗਏ ਸੀ ਤਾਂ ਇਹ ਫਿਰ ਅਸੀਂ ਕ੍ਰੈਕ ਕਰਨ ਤੇ ਲੱਗੇ ਹੋਏ ਸੀ, ਸੀਰੀਅਸ ਮੈਟਰ ਸੀ। ਸੋ ਉਹਦੇ 'ਚ ਸਾਨੂੰ ਕਾਮਯਾਬੀ ਮਿਲੀ ਹੈ ਕੰਧ ਤੇ, ਤੇ ਉਹ ਮਾਨਾ ਵਾਲਾ ਪਿੰਡ ਦਾ ਹੀ ਵਿਅਕਤੀ ਆਪਣਾ ਜਿਹੜਾ ਹੈਗਾ ਨਿਕਲਿਆ ਹੈਗਾ। ਤੇ ਜਿਹੜੇ ਤੇ ਜਿਨ੍ਹਾਂ ਨੇ ਲਿਖੀ ਸੀ ਕੇਵੀ ਦੀ ਕੰਧ ਤੇ, ਕੇਵੀ ਸਕੂਲ ਨਈਆਂ ਵਾਲਾ ਥਾਣਾ ਜਿਹੜੇ 'ਚ ਪੈਂਦਾ ਹੈਗਾ, ਉਹ ਦੋ ਜਣੇ ਸੀ ਹੈਗੇ ਫਿਰੋਜ਼ਪੁਰ ਦੇ। ਜਿਹੜੇ ਫਿਰੋਜ਼ਪੁਰ ਵਾਲੇ ਸਨ ਨਵਜੋਤ ਤੇ ਉਹਦਾ ਜਿਹੜਾ ਸਾਥੀ ਹੈਗਾ ਹੈ, ਇਹ ਇੱਕ ਕੋਈ ਬਾਹਰ ਬੰਦਾ ਬੈਠਾ ਹੈਗਾ, ਉਸ ਨੂੰ ਵੀ ਅਸੀਂ ਨੋਮੀਨੇਟ ਕਰ ਲਿਆ ਹੈਗਾ। ਉਹਦੇ ਨਾਲ ਟੱਚ 'ਚ ਸਨ ਉਹ, ਉਹਨਾਂ ਨਾਲ ਟੱਚ ਸਨ। ਉਹਨਾਂ ਨੇ ਹੀ ਜਾਣੀ ਕਿ ਹੈਂਡਲਰ ਜਿਹਨੂੰ ਆਪਾਂ ਕਹਿੰਦੇ ਕਿ ਉਹਦਾ ਹੈਂਡਲਰ ਹੈਗਾ ਸੀ ਇਹਨਾਂ ਦਾ ਨਵਜੋਤ ਐਂਡ ਦੂਸਰਾ ਜਿਹੜਾ ਹੈਗਾ ਆਪਣਾ ਰਾਜਪ੍ਰੀਤ ਦਾ, ਤਾਂ ਉਹਨੇ ਹੀ ਇਹਨਾਂ ਨੂੰ ਫਿਰ ਪੈਸੇ ਵੀ ਭੇਜੇ ਸੀ। ਤਾਂ ਉਹਨੇ ਹੀ ਤਾਂ ਕਿਹਾ ਸੀ, ਪ੍ਰੇਰਿਤ ਕੀਤਾ ਸੀ ਕਿ ਇਹ ਕੰਮ ਕਰਨਾ ਹੈਗਾ ਆਪਾਂ, ਤੇ ਉਹਨਾਂ ਨੇ ਉਹਦੇ ਕਹਿਣ ਤੇ ਕੀਤਾ ਸੀ। ਤੇ ਫਿਰ ਅਸੀਂ ਜਿਹੜੇ ਨਵਜੋਤ ਤੇ ਜਿਹੜਾ ਹੈਗਾ ਰਾਜਪ੍ਰੀਤ ਹੈਗਾ, ਇਹਨੂੰ ਗ੍ਰਿਫਤਾਰ ਜਦੋਂ ਕੀਤਾ ਹੈਗਾ ਸਾਡੀ ਟੀਮ ਨੇ, ਇਹਨਾਂ ਕੋਲ ਅਸੀਂ ਮੋਬਾਈਲ ਫੋਨ ਵੀ ਦੋਵਾਂ ਤੋਂ ਜਿੰਨੀ ਕੋਈ ਕਹਿੰਦੇ ਬਰਾਮਦ ਕੀਤੇ ਹੈਗੇ, ਚਾਰ ਮੋਬਾਈਲ ਫੋਨ ਕੀਤੇ ਆ, ਇੱਕ ਜੀਓ ਦੀ ਡੋਂਗਲ ਹੈ ਜਿਹਦੇ ਨਾਲ ਇਹ ਡਾਟਾ ਵਰਤਦੇ ਸੀ। ਤੋ ਸਿਮਿਲਰਲੀ ਜਿਹੜਾ ਇਹ ਆਪਣੇ ਰਾਮੇ ਥਾਣੇ ਵਾਲਾ ਜਿਹੜਾ ਬੰਦਾ ਹੈਗਾ, ਜਿਹੜਾ ਕਿ ਕਾਊਂਟਰ ਇੰਟੈਲੀਜੈਂਸ, ਤੇ ਮੈਂ ਜਿੱਦਾਂ ਦੱਸਿਆ ਆਪਾਂ ਉਦੋਂ ਦੀਆਂ ਜ਼ਿਲ੍ਹਾ ਪੁਲਿਸ ਤੇ ਕਾਊਂਟਰ ਇੰਟੈਲੀਜੈਂਸ ਨਾਲ ਨਾਲ ਲੱਗੀ ਹੈਗੀ ਆ। ਤਾਂ ਉਹ ਜਿਹੜਾ ਇਹਨਾਂ ਨੇ ਇਹਨਾਂ ਦੀ ਮਦਦ ਨਾਲ, ਕਿਉਂਕਿ ਇੰਟੈਲੀਜੈਂਸ ਹੁੰਦੀ ਆ ਹਰ ਤਰ੍ਹਾਂ ਦੀ, ਟੈਕਨੀਕਲ ਵੀ ਹੁੰਦੀ ਆ, ਉਹ ਹੁੰਦੀ ਆ, ਤਾਂ ਉਹ ਜਿਹੜਾ ਬੰਦਾ ਇਹ ਫੜਿਆ ਰਾਮੇ ਵਾਲੇ ਚ, ਉਹ ਜਿਹੜਾ ਆਪਣੇ ਨਈਆਂ ਵਾਲੇ ਥਾਣੇ ਦੇ ਅਕਿਊਜ਼ਡ ਹੈਗੇ ਆ। ਇਹ ਉਹ ਜਿਹੜੇ ਨਵਜੋਤ ਹੋਰੀ ਹੈਗੇ ਆ, ਉਹ ਉਹਨਾਂ ਨੇ ਉਸ ਨਾਲ ਸੰਪਰਕ ਕੀਤਾ, ਤਾਂ ਇਦਾਂ ਇਹਨਾਂ ਦੀ ਚੇਨ ਬਣੀ ਹੈਗੀ ਹੈ। ਤਾਂ ਉਹ ਫਿਰ ਉਹਨੇ ਨਵਜੋਤ ਹੋਰਾਂ ਦੇ ਕਹਿਣ ਤੇ ਇਹ ਕੰਮ ਵੀ ਕੀਤਾ ਤੇ ਉਹ ਪ੍ਰੀਤ ਜਿਹੜਾ ਆਪਣਾ ਦੂਸਰਾ ਬੰਦਾ ਹੈਗਾ ਜਿਹੜਾ ਬਾਹਰ ਬੈਠਾ ਹੈਗਾ, ਉਹਦੇ ਨਾਲ ਵੀ ਇਹਨਾਂ ਦੀ ਗੱਲਬਾਤ ਹੋਈ ਹੈਗੀ। ਹੁਣ ਅਸੀਂ ਇਹਨਾਂ ਦਾ ਰਿਮਾਂਡ ਲੈ ਰਹੇ ਹਾਂ ਜੀ। ਜਿਹੜੇ ਤੇ ਹੈਗੇ ਆ ਨਈਆਂ ਵਾਲੇ ਥਾਣੇ ਦੇ, ਉਹਨਾਂ ਦਾ ਤਾਂ ਅਸੀਂ ਰਿਮਾਂਡ ਲੈ ਲਿਆ ਹੈਗਾ, ਉਹਨਾਂ ਦੀ ਫਰਦਰ ਪੁੱਛਗਿੱਛ ਚੱਲ ਰਹੀ ਹੈਗੀ ਆ। ਹੋਰ ਵੀ ਪਤਾ ਲੱਗੂਗਾ ਕਿ ਜੇ ਇਹਨਾਂ ਨੇ ਕਿਤੇ ਹੋਰ ਵੀ ਇਦਾਂ ਦੀ ਕੋਈ ਪਲੈਨਿੰਗ ਤੇ ਨਹੀਂ ਕਰ ਰਹੇ ਸੀ ਜਾਂ ਕਿਤੇ ਹੋਰ ਕੀਤਾ ਹੋਵੇ, ਸਾਡੇ ਨੋਟਿਸ 'ਚ ਨਾ ਹੋਵੇ, ਤਾਂ ਬਾਕੀ ਸਾਰੇ ਇਹਦਾ ਕਿੱਦਾਂ ਮੋਡਿਊਲ ਆਪਰੇਟ ਹੋਇਆ, ਕੋਈ ਹੋਰ ਤਾਂ ਨਹੀਂ ਪਾਰਟ ਹੈਗਾ। ਸੋ ਇਹ ਹੁਣ ਇਹ ਰਿਮਾਂਡ ਲੈ ਕੇ ਬਾਕੀ ਚੀਜ਼ਾਂ ਆਪਾਂ ਪਤਾ ਕਰਾਂਗੇ।